ਮਨਵੀਰ ਮਨਵੀਰ ਲੈ ਆ ਗਈ ਆ ਰਖੜੀ ਬੰਨਣ ਕਿੱਥੇ ਆ ਮੇਰਾ ਵੀਰ ਆਜਾ ਆਜਾ ਨੀ ਮਤ ਸੱਸੀ ਕਾਲੀ ਆ ਜਾ ਜੀ ਚਾਚੀ ਮਨਵੀਰ ਕਿੱਥੇ ਆ ਇੱਥੇ ਹੀ ਹੁਣਾਂ ਅੰਦਰ ਮੈਂ ਮਾਰਦੀ ਆ ਵਾਛੀ ਮਨਵੀਰ ਜਾ ਓਏ ਬਣਾ ਲੈ ਰਖੜੀ ਆ ਗਈ ਆ ਪੈਸੇ ਇਕੱਠੇ ਕਰਨ ਨੂੰ ਆ ਜਾਂਦੀ ਆ ਸਾਡੇ ਮੁੰਡੇ ਦੀ ਰਖੜੀ ਬੰਨਣ ਜੇ ਇਹਦਾ ਆਪਣਾ ਭਰਾ ਹੈ ਨਹੀਂ ਤਾਂ ਅਸੀਂ ਕੀ ਕਰੀਏ ਜਾਂ ਆਜਾ ਬਣਾ ਲੈ ਰਖੜੀ ਉਹਦੇ ਕੋਲ ਕਦੇ ਬੇਗਾਨੇ ਆਪਣਿਆਂ ਦੀ ਹਾਨੀ ਲੈ ਸਕਦੇ ਚੰਗਾ ਬਲਵੀਰ ਚੰਗਾ ਚਾਚੀ ਆਪਣਾ ਪਿਆਰ ਤਾਂ ਲੈ ਜਾਂਦੀ ਪਿਆਰ ਤਾਂ ਐਸੇ ਆਂਦਾ ਨਹੀਂ ਚਾਚੀ ਰਿਸ਼ਤਿਆਂ ਦਾ ਹੁੰਦਾ ਛੱਡ ਕੇ ਗਿਆ ਵੀਰੇ ਤੂੰ ਮੈਨੂੰ ਕਹਿੰਦਾ ਹੀ ਤੇ ਤੋ ਹਰ ਵਾਰ ਰਖੜੀ ਬਣਾਉਂਗਾ ਤੂੰ ਕਿਉਂ ਛੱਡ ਕੇ ਗਿਆ ਵੀਰੇ ਵਗਨਾ ਕੋਈ ਨਹੀਂ ਆਪਣਾ ਮੰਦੋ ਮੇਰੇ ਵਾਪਸ ਆ ਜਾ ਅੱਲਾ ਇਨਈ ਆ ਮੇ ਤੂੰ ਦੀਦੀ ਮੇਰਾ ਫਹਿਲਨ ਯਾ ਮੈਂ ਆਪਣੀ ਫੈਦੂ ਲੱਭਾਇਆ ਤੇਰੀ ਕਿੱਥੇ ਗਈ ਭੈਣ ਬੋਲੀਏ ਜੀ ਤੂੰ ਤਾਂ ਮਰੀ ਭੈਣ ਆ ਦੀਦੀ ਤੁਸੀਂ ਕਿਹਾ ਹੁੰਦੇ ਪਈਓ ਵੀਰੇ ਮੇਰਾ ਭਰਾ ਮੇਤੋ ਰੱਬ ਲੈ ਗਿਆ ਮੈਨੂੰ ਕਹਿੰਦਾ ਸੀ ਮੈਂ ਤੇਤੋ ਹਰ ਵਾਰ ਰਖੜੀ ਬਣਾਉਂਗਾ ਹੁਣ ਮੈਨੂੰ ਲੋਕਾਂ ਦੀਆਂ ਗੱਲਾਂ ਸੁਣੀਆਂ ਪੈਂਦੀਆਂ ਦੀਦੀ ਤੁਸੀਂ ਮੇਰੇ ਦਕਤੀ ਬੰਦੋ ਪਰੋਕ ਵੀਰੇ ਮੈਂ ਲੈ ਕੇ ਆਈ ਕਦਮ ਉਹਾਂ ਚੋਂ ਸਾ ਮਿਲਦੇ ਇੱਕੋ ਕੁਖ ਦੇ ਜੰਮੇ ਜਾਏ ਮੋੜ ਨਹੀਂ ਪੈਣ ਪਰਾ ਮਿਲਦੇ ਧੀਦੀ ਮੈਂ ਤੇਨੇ ਪੈਸੇ ਰੱਖ ਲੋ ਤੁਸੀਂ ਧੀਦੀ ਪਾਣੀ ਪਿਆ ਦੋ ਪਿਉ ਨਹੀਂ ਆ ਵੀਰੇ ਕਿੱਥੇ ਗਿਆ ਵੀਰੇ ਵੀਰੇ ਪੈਣੇ اے ਭੈਣੇ ਬਲਜੀਤ ਹਾਂ ਹਾਂ ਮੈਂ ਬਲਜੀਤ ਹੀ ਹਾਂ ਇੱਧਰ ਦੇਖ ਗੁਰਦੁਆਰੇ ਬਾਹਰ ਬਾਹਰ ਤੇਰੇ ਤੋਂ ਰਖੜੀ ਬਣਾਉਣਾ ਆਇਆ ਸੀ ਤੂੰ ਰੋਂਦੀ ਪਈ ਸੀ ਨਾ ਭੈਣੇ ਦੁਨੀਆ ਦੀ ਟੈਨਸ਼ਨ ਨਾ ਲਿਆ ਕਰ ਮੈਂ ਹਰ ਵੇਲੇ ਤੇਰੇ ਨਾਲ ਆ ਖੁਸ਼ ਰਹਿ ਆ ਕਰ ਵਾਹਿਗੁਰੂ